ਲੋ ਵੀ ਦੋਸਤੋ, ਅੱਜ ਅਸੀਂ ਤੁਹਾਨੂੰ ਡੀਕੋ ਪੇਂਟ ਕਰਨਾ ਸਿਖਾਵਾਂਗੇ, ਪਰ ਅਸੀਂ ਅੱਜ ਇਹ ਡੀਕੋ ਪੇਂਟ ਨਹੀਂ ਕਰਨਾ, ਕਿਉਂਕਿ ਡੀਕੋ ਪੇਂਟ ਥੋੜ੍ਹਾ ਜਿਹਾ ਮਹਿੰਗਾ ਲੱਗਿਆ ਸਾਨੂੰ। ਇਸ ਲਈ ਅਸੀਂ ਨੇ ਆਹ MDF ਹੈ, ਆਪਣੇ ਘਰ ਦੇ ਵਿੱਚ ਜਿਹੜਾ ਨਵਾਂ ਦਰਵਾਜ਼ਾ ਲਗਵਾਇਆ ਸੀਗਾ, ਇਹ ਦੋ ਹਿੱਸਿਆਂ ਦਾ ਹੈ ਤੇ ਟੂ ਡੋਰ ਹੈ, ਡਬਲ ਡੋਰ ਜਿਹਨੂੰ ਕਹਿ ਸਕਦੇ ਹਾਂ। MDF ਦੇ ਵਿੱਚ ਪਹਿਲਾਂ ਅਸੀਂ ਇਹਨੂੰ ਪੈਕਿੰਗ ਵਗੈਰਾ ਕੀਤੀ ਹੈ ਤੇ ਕੁੰਡੇ ਵਗੈਰਾ ਜਿਹੜੇ ਪਿੱਤਲ ਦੇ ਸੀਗੇ ਉਹ ਲੁਕੋਏ ਨੇ ਤਾਂ ਕਿ ਇਹਦੇ ਤੇ ਰੰਗ ਨਾ ਫੜ ਸਕੇ। ਤੇ ਆਪਣੀ ਕਾਰਾਗਰੀ ਹੈ ਸਾਰਾ। ਅਸੀਂ ਏਸ਼ੀਅਨ ਪੇਂਟ ਲਿਆ ਵਧੀਆ, ਜਿਹੜਾ ਕਿ 300 ਰੁਪਏ ਦਾ ਡੱਬਾ। ਜਿਹੜਾ ਡੀਕੋ ਪੇਂਟ ਆ ਉਹ ਥੋੜ੍ਹਾ ਜਿਹਾ ਕੋਸਟਲੀ ਹੁੰਦਾ ਆ, ਮਤਲਬ 1400 ਰੁਪਏ ਦਾ ਪਰ ਜਿਹੜਾ ਲੀਟਰ ਦੇ ਹਿਸਾਬ ਨਾਲ ਆਉਂਦਾ ਆ। ਤੇ ਅਸੀਂ ਹੁਣ ਇਹ ਪਹਿਲਾਂ ਇਹਨੂੰ ਜਿਹੜਾ ਦਰਵਾਜ਼ਾ ਸੀ MDF ਵਿੱਚ ਸੈਂਟਰ 'ਤੇ ਤੁਸੀਂ ਦੇਖਦੇ ਹੋ ਜਿਹੜੀ ਇਹ ਡੱਬੀ ਬਣੀ ਹੋਈ ਹੈ, ਇਹ ਡੱਬੀ ਨੂੰ ਪਹਿਲਾਂ ਅਸੀਂ ਰੇਗਮਾਰ ਮਾਰ ਕੇ ਇਹਨੂੰ ਪਲੇਨ ਕੀਤਾ ਤੇ ਅਸੀਂ ਡੱਬੇ ਦੇ ਵਿੱਚ ਪਾ ਲਿਆ ਜੀ। ਹੁਣ ਪਹਿਲਾਂ ਵਾਈਟ ਜਿਹੜਾ ਪ੍ਰਾਈਮਰ ਹੈ, ਪ੍ਰਾਈਮਰ ਦੇ ਵਿੱਚ ਹਲਕੀਆਂ ਬੂੰਦਾਂ ਜਿਹੜੀਆਂ ਹੈਗੀਆਂ ਨੇ ਅਸੀਂ ਉਹ ਪੇਂਟ ਦੀਆਂ ਪਾਈਆਂ ਨੇ, ਵਾਈਟ ਪੇਂਟ ਦੇ ਵਿੱਚ ਰੈੱਡ ਪਾ ਕੇ। ਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਅਸੀਂ ਇਸ ਨੂੰ ਸ਼ੁਰੂ ਕੀਤਾ ਤੇ ਅਸੀਂ ਇਹਨੂੰ ਸ਼ੁਰੂ ਕਰਦੇ ਨਾਲ ਪਹਿਲਾਂ ਜਿਹੜਾ ਕੋਟ ਹੈ ਉਹ ਪ੍ਰਾਈਮਰ ਦਾ ਮਾਰ ਰਹੇ ਹਾਂ।
ਪਰੇ ਹੋ ਜਾ, ਕੁੰਡਾ ਲਾ ਦੇ ਆ।
ਤੇ ਉਹ ਪ੍ਰਾਈਮਰ ਦੇ ਨਾਲ ਕੋਟ ਕਰਨ ਤੋਂ ਬਾਅਦ ਇਹਨੂੰ ਜਿਹੜੀ ਐਕਚੁਅਲ ਇਹਦੀ ਲੁੱਕ ਹੈ ਉਹ ਬਾਅਦ ਦੇ ਵਿੱਚ ਬਣੂਗੀ। ਅਸੀਂ ਇਹ ਗਾਜਰੀ ਰੰਗ ਦਾ ਕਰਾਉਣਾ ਤੇ ਗਾਜਰੀ ਕਲਰ ਦੇ ਵਿੱਚ ਵਾਈਟ ਇੱਕ ਤਰ੍ਹਾਂ ਦਾ ਇਹ ਇੱਕ ਐਂਟੀਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਨੇ ਇਹ ਸਾਰਾ ਪੱਲਾ ਜਿਹੜਾ ਹੈਗਾ ਇਹ ਐਂਟੀਕ ਬਣਾ ਦਿੱਤਾ, ਜਿਹੜੇ ਪੁਰਾਤਨ ਦਰਵਾਜ਼ੇ ਹੁੰਦੇ ਸੀਗੇ ਉਸ ਤਰੀਕੇ ਦਾ ਜਿਹੜਾ ਇਹ ਬਣਾਇਆ। ਤੇ ਥੋੜ੍ਹਾ ਜਿਹਾ ਇਸ ਤੋਂ ਬਾਅਦ ਇਹਨੂੰ ਹਜੇ ਥੋੜ੍ਹਾ ਜਿਹਾ ਡਾਰਕ ਟੋਨ ਦੇ ਵਿੱਚ ਲੈ ਕੇ ਆਵਾਂਗੇ। ਤੇ ਮੇਰੀ ਚੁਆਇਸ ਸੀਗੀ ਚਲੋ ਵੀ ਇਸ ਨੂੰ ਆਪਾਂ ਥੋੜ੍ਹਾ ਜਿਹਾ ਆਊਟਲੁੱਕ ਹੈ ਜਿਹੜੀ ਇਹਦੀ ਥੋੜ੍ਹੀ ਜਿਹੀ ਉਹ ਪੁਰਾਣੇ ਜ਼ਮਾਨੇ ਦੀ ਦਿੱਤੀ ਜਾਵੇ, ਕਿਉਂਕਿ ਐਂਟੀਕ ਜਿਹੜੀਆਂ ਚੀਜ਼ਾਂ ਨੇ ਲੋਕ ਬਹੁਤ ਪਸੰਦ ਕਰਦੇ ਨੇ। ਘਰ ਦਾ ਮੁੱਖ ਦਰਵਾਜ਼ੇ ਦਾ ਦਹਿਲੀਜ਼ ਤੋਂ ਕਹਿੰਦੇ ਪਤਾ ਲੱਗ ਜਾਂਦਾ। ਤੇ ਉਹ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਲੱਗ ਰਿਹਾ ਹੈ। ਤੇ ਦੇਖਣ ਨੂੰ ਵੈਸੇ ਔਡ ਜਿਹਾ ਲੱਗਦਾ ਕਿਉਂਕਿ ਲਾਲ ਜਿਹਾ ਰੰਗ ਹਰ ਇੱਕ ਅੱਖਾਂ ਨੂੰ ਪੈਂਦਾ, ਪਰ ਜੇ ਇਹਨੂੰ ਵਧੀਆ ਤਰੀਕੇ ਨਾਲ ਕੀਤਾ ਜਾਵੇ ਤੇ ਇਸ ਤਰ੍ਹਾਂ ਦਾ ਇਹਦੀ ਜਿਹੜੀ ਖੂਬਸੂਰਤੀ ਆ ਉਹ ਦੇਖਣ ਨੂੰ ਬਣਦੀ ਹੈ। ਤੇ ਸਾਡਾ ਇਹਦੇ 'ਤੇ ਕਰੀਬ ਦੋ ਬੱਲਿਆਂ ਦੇ ਕਰੀਬ 5000 ਰੁਪਏ ਖਰਚਾ ਆ ਗਿਆ, ਕਿਉਂਕਿ ਇਹਦੇ ਵਿੱਚ ਜਿਹੜੀ ਆਹ ਹੁੰਦੀ ਆ ਪ੍ਰੈਸ਼ਰ, ਕੰਪਰੈਸਰ ਹੁੰਦਾ ਤੇ ਆਹ ਗਨ ਜਿਹਦੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੰਗ ਫਿਰ ਰਿਹਾ, ਇਹ ਵੀ ਆਮ ਰੈਂਟ 'ਤੇ ਮਿਲ ਜਾਂਦੀਆਂ ਨੇ ਬੜੀਆਂ ਆਸਾਨੀ ਨਾਲ, 200-250 ਰੁਪਏ ਦੀ ਮਸ਼ੀਨ ਮਿਲ ਜਾਂਦੀ ਹੈ ਇੱਕ ਦਿਨ ਵਾਸਤੇ। ਤੇ ਹੁਣ ਆਹ ਦੇਖੋ, ਇਹਨੂੰ ਅਸੀਂ ਫਾਈਨਲ ਟੱਚ ਦੇ ਰਹੇ ਹਾਂ। ਫਾਈਨਲ ਟੱਚ ਦੇਣ ਤੋਂ ਬਾਅਦ ਇਹ ਥੋੜ੍ਹਾ ਪਹਿਲੇ ਨਾਲੋਂ ਸੁਰਖ ਲਾਲ ਹੋ ਗਿਆ। ਇਸ ਕਲਰ ਨੂੰ ਸੁਰਖ ਲਾਲ ਕਲਰ ਕਹਿੰਦੇ ਨੇ, ਕਿਉਂਕਿ ਜਿਹੜਾ ਆਪਾਂ ਨੇ ਬਾਹਰ ਗੇਟ ਬਣਾਇਆ ਉਹ ਵੀ ਬੜਾ ਪੁਰਾਤਨ ਗੇਟ ਆ, ਉਹ ਸੀਮੈਂਟਡ ਆ, ਉਹਦੇ ਅਸੀਂ ਟੈਰਾਕੋਟਾ ਕੀਤਾ ਸੀਗਾ ਤੇ ਇਹਦੇ 'ਤੇ ਅਸੀਂ ਇਨੈਮਲ ਕੀਤਾ ਆ। ਇਨੈਮਲ ਜਿਹੜਾ ਹੈਗਾ 300 ਰੁਪਏ ਦਾ ਪਰ ਲੀਟਰ ਪੈ ਜਾਂਦਾ ਤੇ ਇਹਨੂੰ ਫਾਈਨਲ ਟੱਚ ਦੇ ਰਹੇ ਹਾਂ। ਤੇ ਸ਼ੌਂਕ ਹੁੰਦਾ ਤੇ ਆਪਣੇ ਹਰ ਬੰਦੇ ਦਾ ਆਪਣੇ ਘਰ ਦਾ ਵਧੀਆ ਬਣਾਉਣ ਦਾ ਸ਼ੌਂਕ ਹੁੰਦਾ, ਚੀਜ਼ਾਂ ਆਪਣੇ ਹਿਸਾਬ ਨਾਲ ਬਣਾਉਣ ਦਾ। ਇਹ ਖੁਦ ਮੈਂ ਆਪਣਾ ਮੇਰੀ ਸੀਗੀ ਤੇ ਮੈਂ ਕਲਰ ਤਾਂ ਇਹਨੂੰ ਕੁਛ ਹੋਰ ਤਰ੍ਹਾਂ ਦਾ ਲਾਈਟ ਜਿਹਾ ਕਲਰ ਕਰਨਾ ਚਾਹੁੰਦਾ ਸੀਗਾ ਵੀ ਕੋਈ ਇਹਨੂੰ ਲਾਈਟ ਯੈਲੋ ਜਾਂ ਲਾਈਟ ਸਿਆਨ ਇਹਨੂੰ ਕੀਤਾ ਜਾਂਦਾ ਤਾਂ ਸ਼ਾਇਦ ਇਹਦੀ ਡੈਸ਼ ਹੋਰ ਵੀ ਵਧੀਆ ਬਣਨੀ ਸੀ, ਬਟ ਮੈਨੂੰ ਇਹ ਚੰਗਾ ਲੱਗਿਆ। ਤੁਹਾਨੂੰ ਚੰਗਾ ਲੱਗਿਆ ਤਾਂ ਪੋਸਟ ਜ਼ਰੂਰ ਸ਼ੇਅਰ ਕਰਿਓ।